ਬਹੁਤ ਹੀ ਮੰਦਭਾਗੀ ਚਲੋ ਘਟਨਾ ਹੋਈ ਏ। ਚਲੋ ਚਾਹੀਦਾ ਨਹੀਂ ਲੱਗੇ, ਚਲੋ ਪਿੰਡ ਵਾਲਿਆਂ ਨੂੰ ਉਂਝ ਦਿੱਤਾ ਵਾ ਵੀ ਇਹ ਕੀ ਹਾਲ ਚਾਲ ਆ ਮਕਾਨ ਦਾ, ਇਹਨੂੰ ਚਾਹੀਦਾ ਸੁਧਰਨਾ, ਪਰ
ਅਸੀਂ ਭਾਈ ਇੱਥੇ ਅੰ- ਅੰਦਰ ਬੈਠੇ, ਨਾਲ ਹੀ ਆਪ- ਆਪਣਾ ਘਰ ਆ। ਕਿਦਾਂ ਆਵਾਜ਼ ਆਈ ਆ ਗੜਮ ਕਰਕੇ ਤੇ ਯਕਦਮ ਜਦੋਂ ਅਸੀਂ ਬਾਹਰ ਆਏ, ਸਾਨੂੰ ਪਤਾ ਚੱਲਿਆ ਵੀ ਕਮਰਾ ਡਿੱਗ ਪਿਆ ਵਾ। ਪਹਿਲਾਂ ਤੇ ਇਹਦੇ ਮੁੰਡੇ ਦੇ ਚਾਚੇ ਨੂੰ ਕੱਢਿਆ, ਜਿਹਨੇ ਜਿਹਨੇ ਡੈਥ ਹੋਈ ਆ ਉਹਨੂੰ ਕੱਢਿਆ, ਉਸ ਤੋਂ ਬਾਅਦ ਚ ਮੁੰਡੇ ਦੀ ਭੈਣ ਨੂੰ ਕੱਢਿਆ ਥੱਲਿਓਂ।
ਘਰ ਦੀ ਛੱਤ ਗਿਰਨ ਦੇ ਨਾਲ ਪੰਜ ਸਾਲ ਦੇ ਮਾਸੂਮ ਦੀ ਹੋਈ ਮੌਤ, ਦੂਜਾ ਬੱਚਾ ਹੋਇਆ ਜ਼ਖਮੀ। ਇਸ ਸਮੇਂ ਦੀ ਬੇਹੱਦ ਹੀ ਮੰਦਭਾਗੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ, ਜਿੱਥੇ ਇੱਕ ਪਰਿਵਾਰ ਦੇ ਘਰ ਦੀ ਛੱਤ ਗਿਰਨ ਦੇ ਨਾਲ ਇੱਕ ਬੱਚੇ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਤੁਹਾਨੂੰ ਕਿ ਗਰੀਬ ਪਰਿਵਾਰ ਸੀ, ਜਿਸ ਦੇ ਇੱਕ ਕਮਰੇ ਦੇ ਵਿੱਚ ਹੀ ਸਾਰਾ ਘਰ ਦਾ ਗੁਜ਼ਾਰਾ ਚੱਲਦਾ ਸੀ, ਤਾਂ ਮੀਂਹ ਹੋਣ ਦੇ ਚਲਦੇ ਪਰਿਵਾਰ ਪੂਰਾ ਘਰ ਦੇ ਅੰਦਰ ਬੈਠਾ ਸੀ, ਤਾਂ ਅਚਾਨਕ ਛੱਤ ਗਿਰ ਜਾਂਦੀ ਹੈ ਤੇ ਸਾਰਾ ਪਰਿਵਾਰ ਉਸ ਛੱਤ ਦੇ ਹੇਠਾਂ ਆ ਜਾਂਦਾ ਹੈ, ਜਿਸ ਦੇ ਚਲਦੇ ਪੰਜ ਸਾਲ ਦੇ ਮਾਸੂਮ ਦੀ ਮੌਤ ਹੋ ਜਾਂਦੀ ਹੈ ਤੇ ਇੱਕ ਦੂਜਾ ਬੱਚਾ ਉਹਨਾਂ ਦਾ ਜ਼ਖਮੀ ਹੋਇਆ ਦੱਸਿਆ ਜਾ ਰਿਹਾ।
ਬਹੁਤ ਹੀ ਮੰਦਭਾਗੀ ਚਲੋ ਘਟਨਾ ਹੋਈ ਏ। ਚਲੋ ਚਾਹੀਦਾ ਨਹੀਂ ਲੱਗੇ, ਚਲੋ ਪਿੰਡ ਵਾਲਿਆਂ ਨੂੰ ਉਂਝ ਦਿੱਤਾ ਵਾ ਵੀ ਇਹ ਕੀ ਹਾਲ ਚਾਲ ਆ ਮਕਾਨ ਦਾ, ਇਹਨੂੰ ਚਾਹੀਦਾ ਸੁਧਰਨਾ, ਪਰ ਹੁਣ ਕੀ ਕਰ ਸਕਦੇ, ਜੋ ਅਗਲੇ ਦਾ ਨੁਕਸਾਨ ਹੋ ਗਿਆ, ਕਿੰਨਾ ਨੁਕਸਾਨ, ਬੇਟਾ ਇਸ ਤਰ੍ਹਾਂ ਡੈਥ ਹੋ ਗਈ ਜੀ।
ਕਿੰਨੀ ਏਜ ਸੀ ਉਹਦੀ?
ਛੇ ਛੇ ਸੱਤ ਸਾਲ ਦੇ ਹੈਗੇ ਹੈਂ? ਨਹੀਂ, ਉਮਰ ਪੰਜ ਪੰਜ ਛੇ ਸਾਲ ਦਾ ਹੈਗਾ ਜੀ, ਛੇ ਸਾਲ ਦਾ ਹੈਗਾ ਜੀ।
ਨਹੀਂ, ਉਮਰ ਮੁੱਚੇ ਬੱਚੇ ਦੀ ਉਮਰ ਚਾਰ ਪੰਜ ਛੋ- ਛੋਟਾ ਬੱਚਾ ਹੈ।
ਤੇ ਦੂਸਰਾ ਜਿਹੜਾ ਜੇਰੇ ਇਲਾਜ ਆ, ਉਹਦੀ ਕਿੰਨੀ ਕੁ ਉਮਰ ਆ?
ਉਹ ਤੀਹ ਸਾਲ ਦਾ ਹੈਗਾ ਜੀ ਬੱਚਾ।
ਕੀ ਗੱਲ ਹੋਈ ਹੈ, ਘਟਨਾ ਕਿਸ ਤਰ੍ਹਾਂ ਵਾਪਰੀ?
ਅਸੀਂ ਭਾਈ ਇੱਥੇ ਅੰ- ਅੰਦਰ ਬੈਠੇ, ਨਾਲ ਹੀ ਆਪ- ਆਪਣਾ ਘਰ ਆ। ਕਿਦਾਂ ਆਵਾਜ਼ ਆਈ ਆ ਗੜਮ ਕਰਕੇ ਤੇ ਯਕਦਮ ਜਦੋਂ ਅਸੀਂ ਬਾਹਰ ਆਏ, ਸਾਨੂੰ ਪਤਾ ਚੱਲਿਆ ਵੀ ਕਮਰਾ ਡਿੱਗ ਪਿਆ ਵਾ। ਕੱਚਾ ਕਮਰਾ ਸੀ, ਮਾੜਾ ਮੋਟਾ ਵਿਚਾਰੇ ਬਣਾ ਕੇ ਚਲੋ ਆਪ ਆਪਣਾ ਬੈਠੇ ਤੇ ਥੱਲੇ ਬੱਚੇ ਤਿੰਨ ਬੱਚੇ। ਪਹਿਲਾਂ ਤੇ ਇਹਦੇ ਮੁੰਡੇ ਦੇ ਚਾਚੇ ਨੂੰ ਕੱਢਿਆ, ਜਿਹਨੇ ਜਿਹਨੇ ਡੈਥ ਹੋਈ ਆ ਉਹਨੂੰ ਕੱਢਿਆ, ਉਸ ਤੋਂ ਬਾਅਦ ਚ ਮੁੰਡੇ ਦੀ ਭੈਣ ਨੂੰ ਕੱਢਿਆ ਥੱਲਿਓਂ ਤੇ ਜਦ ਮੁੜ ਕੇ ਮੁੰਡਾ ਕੱਢਿਆ ਥੱਲਿਓਂ ਤੇ ਮੁੰਡਾ ਸਾਹ ਉਹ ਐ ਗੱਡ ਦੀ ਪੱਟੀ ਥੱਲੇ ਆਇਆ ਤੇ ਮੁੰਡਾ ਖਤਮ ਹੋਇਆ ਪਿਆ ਸੀ ਉਹਦੇ ਥੱਲੇ।
ਕਿੰਨੀ ਉਮਰ ਸੀ ਉਸ ਬੱਚੇ ਦੀ?
ਚਾਰ ਪੰਜ ਸਾਲ ਸਰੀ ਜੀ, ਛੋਟਾ ਬੱਚਾ ਹੈ।
ਹੋਰ ਇੱਕ ਗੰਭੀਰ ਜ਼ਖਮੀ ਵੀ ਆ?
ਹਾਂਜੀ ਹਾਂਜੀ, ਉਹਦੇ ਇਹ ਸੱਟਾਂ ਲੱਗੀਆਂ ਜੀ ਇਹ ਚੀਜ਼ ਤੇ ਉਹ- ਉਹਨੂੰ ਦੱਬ ਆਈ ਵੀ ਹੱਡੀ ਕਰੈਕ ਹੋ ਗਈ ਉਹਦੀ ਹੱਥ ਦੀ।
ਉਹਦਾ ਉਹ ਦਾਖਲਾ?
ਬਹੁਤ ਹੀ ਮੰਦਭਾਗੀ ਚਲੋ ਘਟਨਾ ਹੋਈ ਏ। ਚਲੋ ਚਾਹੀਦਾ ਨਹੀਂ ਲੱਗੇ, ਚਲੋ ਪਿੰਡ ਵਾਲਿਆਂ ਨੂੰ ਉਂਝ ਦਿੱਤਾ ਵਾ ਵੀ ਇਹ ਕੀ ਹਾਲ ਚਾਲ ਆ ਮਕਾਨ ਦਾ, ਇਹਨੂੰ ਚਾਹੀਦਾ ਸੁਧਰਨਾ, ਪਰ ਹੁਣ ਕੀ ਕਰ ਸਕਦੇ, ਜੋ ਅਗਲੇ ਦਾ ਨੁਕਸਾਨ ਹੋ ਗਿਆ, ਕਿੰਨਾ ਨੁਕਸਾਨ, ਬੇਟਾ ਇਸ ਤਰ੍ਹਾਂ ਡੈਥ ਹੋ ਗਈ ਜੀ।
ਕਿੰਨੀ ਏਜ ਸੀ ਉਹਦੀ?
ਛੇ ਛੇ ਸੱਤ ਸਾਲ ਦੇ ਹੈਗੇ ਹੈਂ? ਨਹੀਂ, ਉਮਰ ਪੰਜ ਕੁ ਸਾਲ, ਪੰਜ ਛੇ ਸਾਲ ਦਾ ਹੈਗਾ ਜੀ, ਛੇ ਸਾਲ ਦਾ ਹੈਗਾ ਜੀ।
ਨਹੀਂ, ਉਮਰ ਮੁੱਚੇ ਬੱਚੇ ਦੀ ਉਮਰ ਚਾਰ ਪੰਜ ਸਾਲ ਦਾ ਹੀ ਛੋ- ਛੋਟਾ ਬੱਚਾ ਹੈ।
ਤੇ ਦੂਸਰਾ ਜਿਹੜਾ ਜੇਰੇ ਇਲਾਜ ਆ, ਉਹਦੀ ਕਿੰਨੀ ਕੁ ਉਮਰ ਆ?
ਉਹ ਤੀਹ ਸਾਲ ਦਾ ਹੈਗਾ ਜੀ ਬੱਚਾ।
ਕੀ ਗੱਲ ਹੋਈ ਹੈ, ਘਟਨਾ ਕਿਸ ਤਰ੍ਹਾਂ ਵਾਪਰੀ?
ਅਸੀਂ ਭਾਈ ਇੱਥੇ ਅੰ- ਅੰਦਰ ਬੈਠੇ, ਨਾਲ ਹੀ ਆਪ- ਆਪਣਾ ਘਰ ਆ। ਕਿਦਾਂ ਆਵਾਜ਼ ਆਈ ਆ ਗੜਮ ਕਰਕੇ ਤੇ ਯਕਦਮ ਜਦੋਂ ਅਸੀਂ ਬਾਹਰ ਆਏ, ਸਾਨੂੰ ਪਤਾ ਚੱਲਿਆ ਵੀ ਕਮਰਾ ਡਿੱਗ ਪਿਆ ਵਾ।
ਕੱਚਾ ਕਮਰਾ ਸੀ, ਮਾੜਾ ਮੋਟਾ ਵਿਚਾਰੇ ਬਣਾ ਕੇ ਚਲੋ ਆਪ ਆਪਣਾ ਬੈਠੇ ਤੇ ਥੱਲੇ ਬੱਚੇ ਤਿੰਨ ਬੱਚੇ। ਪਹਿਲਾਂ ਤੇ ਇਹਦੇ ਮੁੰਡੇ ਦੇ ਚਾਚੇ ਨੂੰ ਕੱਢਿਆ, ਜਿਹਨੇ ਜਿਹਨੇ ਡੈਥ ਹੋਈ ਆ ਉਹਨੂੰ ਕੱਢਿਆ। ਉਸ ਤੋਂ ਬਾਅਦ ਚ ਮੁੰਡੇ ਦੀ ਭੈਣ ਨੂੰ ਕੱਢਿਆ ਥੱਲਿਓਂ, ਤੇ ਜਦ ਮੁੜ ਕੇ ਮੁੰਡਾ ਕੱਢਿਆ ਥੱਲਿਓਂ ਤੇ ਮੁੰਡਾ ਸਾਹ ਉਹ ਐਂ ਗੱਡ ਦੀ ਪੀਹ ਥੱਲੇ ਆਇਆ ਤੇ ਮੁੰਡਾ ਖਤਮ ਹੋਇਆ ਪਿਆ ਸੀ ਉਹਦੇ ਥੱਲੇ।
ਕਿੰਨੀ ਉਮਰ ਸੀ ਉਸ ਬੱਚੇ ਦੀ?
ਚਾਰ ਪੰਜ ਸਾਲ ਸਰੀ ਜੀ, ਛੋਟਾ ਬੱਚਾ ਹੈ।
ਹੋਰ ਇੱਕ ਗੰਭੀਰ ਜ਼ਖਮੀ ਵੀ ਆ, ਉਹਦਾ
ਹਾਂਜੀ ਹਾਂਜੀ, ਉਹਦੀ ਇਹ ਸੱਟਾਂ ਲੱਗੀਆਂ ਜੀ ਇਹ ਚੀਜ਼ ਤੇ ਉਹ- ਉਹਨੂੰ ਦੱਬ ਆਈ ਵੀ ਹ- ਹ- ਹੱਡੀ ਕਰੈਕ ਹੋ ਗਈ ਉਹਦੀ ਹੱਥ ਦੀ ਇਹ ਵਾਲੀ।
ਉਹ ਦਾਖਲਾ?